ਸ਼ੁੱਕਰਵਾਰ ਨੂੰ Sardar-Ji ਜੋਕਸ ਦਾ ਮਸਲਾ ਇੱਕ ਬੜਾ ਗੰਭੀਰ ਰੂਪ ਲੈ ਗਿਆ ਅਤੇ ਉਸ ਦੀ ਚਰਚਾ ਸੁਪਰੀਮ ਕੋਰਟ ਦੇ ਗਲਿਆਰਿਆਂ ਵਿੱਚ ਵੀ ਹੋਈ। ਹਰਵਿੰਦਰ ਚੌਧਰੀ ਨਾਂ ਦੇ ਇੱਕ ਵਕੀਲ, ਜੋ ਆਪ ਸਿੱਖ ਭਾਈਚਾਰੇ ਨਾਲ ਤਾਲੁਕ ਰੱਖਦੇ ਨੇ, ਉਹਨਾਂ ਨੇ ਇੱਕ ਪਬਲਿਕ ਇੰਟਰਸਟ ਲਿਟੀਗੇਸ਼ਨ ਦਾਇਰ ਕੀਤੀ ਹੈ, ਜਿਸ 'ਚ ਉਹਨਾਂ ਨੇ 5000 ਦੇ ਕਰੀਬ ਵੈਬਸਾਈਟਸ ਜਿਹੜੀਆਂ ਸਰਦਾਰ ਜੋਕਸ ਪੋਸਟ ਕਰਦੀਆਂ ਨੇ, ਉਹਨਾਂ ਤੇ ਪਾਬੰਦੀ ਦੀ ਮੰਗ ਕੀਤੀ। ਪੀਆਈਐਲ ਦਾਇਰ ਕਰਨ ਵਾਲੀ ਵਕੀਲ ਨੇ ਦਲੀਲ ਦਿੱਤੀ ਕਿ ਇਹੋ ਜਿਹੇ ਮਜ਼ਾਕ ਕਰਕੇ ਸਿੱਖ ਭਾਈਚਾਰੇ ਦੀ ਖਿੱਲੀ ਉਡਾਈ ਜਾ ਰਹੀ ਹੈ। ਉਸ ਨੇ ਇਹ ਵੀ ਕਿਹਾ ਕਿ ਉਸ ਦੇ ਆਪਣੇ ਬੱਚਿਆਂ ਨੂੰ ਵੀ ਸਕੂਲ 'ਚ ਬਾਕੀ ਬੱਚੇ ਟਿੱਚਰਾਂ ਕਰਦੇ ਆ। ਚੌਧਰੀ ਨੇ ਕਿਹਾ ਕਿ ਇਸ ਤਰ੍ਹਾਂ ਦੇ ਮਜ਼ਾਕ ਸਿੱਖਾਂ ਦੇ ਸੰਵਿਧਾਨ ਵਿੱਚ ਦਿੱਤੇ ਗਏ ਬੁਨਿਆਦੀ ਅਧਿਕਾਰਾਂ ਦੀ ਉਲੰਘਣਾ ਹੈ। ਸੁਪਰੀਮ ਕੋਰਟ ਦੇ ਜੱਜ ਸਾਹਿਬਾਨ ਜਸਟਿਸ ਟੀ.ਐਸ. ਠਾਕੁਰ ਅਤੇ ਗੋਪਾਲਾ ਗੌੜਾ ਨੇ ਇਸ ਦਲੀਲ ਨੂੰ ਬੜੇ ਗੌਰ ਨਾਲ ਸੁਣਿਆ, ਕਿਹਾ ਕਿ ਜੋ ਹੋ ਰਿਹਾ ਹੈ ਤੇ ਸਿਰਫ ਮਜ਼ਾਕ ਆ, ਤੁਸੀਂ ਇੰਨੀ ਸੀਰੀਅਸਲੀ ਕਿਉਂ ਲੈਂਦੇ ਜੇ? ਖੁਸ਼ਵੰਤ ਸਿੰਘ ਵਰਗੇ ਮਸ਼ਹੂਰ ਲਿਖਾਰੀ ਆਪ ਹੀ ਆਪਣੇ ਉੱਪਰ ਮਜ਼ਾਕ ਕਰਦੇ ਰਹਿੰਦੇ ਸਨ, ਇਹ ਜੱਜ ਸਾਹਿਬਾਨ ਨੇ ਕਿਹਾ। ਜੱਜ ਸਾਹਿਬਾਨ ਨੇ ਇਹ ਵੀ ਕਿਹਾ ਕਿ ਇਸ ਮਸਲੇ ਉੱਤੇ ਕਿਸੇ ਤਰੀਕੇ ਦਾ ਵੀ ਫੈਸਲਾ ਗਲਤ ਸਮਝਿਆ ਜਾ ਸਕਦਾ ਹੈ, ਤੇ ਉਹਨਾਂ ਨੇ ਇਹ ਵੀ ਪੇਸ਼ਕਸ਼ ਕੀਤੀ ਕਿ ਉਹ ਇਹ ਮਸਲਾ ਉਸ ਸਹਿਯੋਗੀ ਜੱਜ ਕੋਲ ਤਬਦੀਲ ਕਰ ਸਕਦੇ ਨੇ ਜੋ ਇਸੇ ਹੀ ਭਾਈਚਾਰੇ ਦੇ ਨੇ, ਜੋ ਆਪ ਸਿੱਖ ਨੇ। ਵੈਸੇ ਤਾਂ ਇਸ ਮਸਲੇ ਤੇ ਸੁਣਵਾਈ ਜਿਹੜੀ ਆ ਅਗਾਂਹ ਹਾਲੀ ਪਾ ਦਿੱਤੀ ਗਈ ਹੈ ਅਤੇ ਕਈਆਂ ਦੇ ਵੱਖਰੇ ਵੱਖਰੇ ਖਿਆਲ ਹੋਣਗੇ, ਪਰ ਮੇਰਾ ਨਿੱਜੀ ਖਿਆਲ ਹੈ ਕਿ ਸੰਤਾ ਬੰਤਾ ਜਾਂ ਹੋਰ Sardar-Ji ਜੋਕਸ ਉੱਪਰ ਸਾਨੂੰ ਸਿੱਖਾਂ ਨੂੰ ਗੁੱਸਾ ਨਹੀਂ ਕਰਨਾ ਚਾਹੀਦਾ। ਜੇ ਕਿਸੇ ਭਾਈਚਾਰੇ ਉੱਪਰ ਕੋਈ ਚਰਚਾ ਹੁੰਦੀ ਹੈ, ਭਾਵੇਂ ਮਜ਼ਾਕ ਹੀ ਹੋਵੇ, ਤਾਂ ਇਹਦਾ ਮਤਲਬ ਹੈ ਕਿ ਉਸ ਦੀ ਬਾਕੀਆਂ ਨਾਲੋਂ ਸਿਰਫ ਵੱਖਰੀ ਪਛਾਣ ਹੀ ਨਹੀਂ, ਉਸ 'ਚ ਕੋਈ ਖਾਸ ਗੱਲ ਵੀ ਹੈ। ਇਹ ਸਿੱਖਾਂ ਬਾਬਤ ਬਿਲਕੁਲ ਹਕੀਕਤ ਹੈ। ਵੈਸੇ ਵੀ ਜੇ ਸਾਰੇ ਧਰਮ, ਜਾਤੀ ਦੇ ਲੋਕ ਜਾਂ ਕਿਸੇ ਰਾਜ ਦੇ ਲੋਕ ਉਹਨਾਂ ਬਾਰੇ ਕੀਤੇ ਜਾ ਰਹੇ ਜ਼ਿਕਰ ਦਾ ਗੁੱਸਾ ਕਰਨ ਲੱਗ ਪੈਣ, ਤਾਂ ਜ਼ਿੰਦਗੀ ਦੇ ਹਾਸੇ ਖੇਡੇ ਖਤਮ ਹੋ ਜਾਣਗੇ। ਯੂਪੀ ਦੇ ਲੋਕ ਕਹਿਣਗੇ ਸਾਨੂੰ ਭਈਆ ਨਾ ਕਹੋ, ਤਾਮਿਲਨਾਡੂ ਦੇ ਲੋਕ ਕਹਿਣਗੇ ਸਾਨੂੰ ਮਦਰਾਸੀ ਨਾ ਕਹੋ, ਵਗੈਰਾ ਵਗੈਰਾ। ਹਾਂ, ਜਦੋਂ ਕਿਤੇ ਕੋਈ ਮਜ਼ਾਕ ਭੱਦਾ ਹੋ ਜਾਵੇ ਜਾਂ ਕਿਸੇ ਨੂੰ ਉਸ ਦਾ ਗੁੱਸਾ ਲੱਗੇ ਜਾਂ ਕੋਈ ਜਾਣ ਬੁੱਝ ਕੇ ਤਾਨਾ ਮਾਰੇ, ਤਾਂ ਹੁਣ ਵੀ ਕਾਨੂੰਨ ਦੀ ਮਦਦ ਲਈ ਜਾ ਸਕਦੀ ਹੈ ਅਤੇ ਸ਼ਿਕਾਇਤ ਦਰਜ ਕੀਤੀ ਜਾ ਸਕਦੀ ਹੈ। ਇਹ ਮੇਰਾ ਵਿਚਾਰ ਹੈ, ਤੁਹਾਡਾ ਕੀ ਹੈ, ਜ਼ਰੂਰ ਦੱਸਿਓ।